ਫਰੀਕੋਟ ਦੇ ਵਿੱਚ ਇੰਨੀ ਦੀ ਨਹੀਂ ਲਟੇਰਿਆਂ ਦੇ ਹੌਂਸਲੇ ਬਲਦ ਨੇ ਲਗਾਤਾਰ ਲੁੱਟਦਿਆਂ ਵਾਰਦਾਤਾਂ ਨੂੰ ਇਲਜ਼ਾਮ ਦੇ ਰਹੇ ਨੇ ਫਰੀਕੋਟ ਦੀ ਰੋਜ ਇਨਕਲੇਵ ਦੇ ਵਿੱਚ ਦੋ ਬਾਈਕ ਸਵਾਰ ਲਟੇਰਿਆਂ ਵੱਲੋਂ ਇੱਕ ਨੌਜਵਾਨ ਨੂੰ ਲੁੱਟ ਦਾ ਨਿਸ਼ਕਾਰ ਬਣਾਇਆ ਗਿਆ ਉਹਨਾਂ ਵੱਲੋਂ ਪਿਸਤੌਲ ਦੀ ਨੋਕ ਤੇ ਉਸ ਦਾ ਮੋਟਰਸਾਈਕਲ ਕੋ ਕੇ ਭਰਾਲ ਹੋਇਆ ਗਿਆ ਫਿਲਹਾਲ ਇਸ ਮਾਮਲੇ ਦੇ ਵਿੱਚ ਫਰੀਕੋਟ ਪੁਲਿਸ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਇਸ ਬੰਦੇ ਵਿੱਚ ਪੀੜਤ ਨੌਜਵਾਨ ਨੇ ਦੱਸਿਆ ਕਿ ਉਸ ਤੋਂ ਦੋ ਲਟੇਰਿਆਂ ਵੱਲੋਂ ਪਿਸਤੌਲ ਦੀ ਨੋਕ ਤੇ ਮੋਟਰਸਾਈਕਲ ਖੋਇਆ ਗਿਆ ਹੈ ਅਤੇ ਇਸ ਮੌਕੇ ਉਸ ਬਲੋ ਪੁਲਿਸ ਨੂੰ ਤਲਾਕ ਕਰ ਦਿੱਤੀ ਗਈ ਸੀ ਇਸ ਤੋਂ ਬਾਅਦ ਏਐਸਪੀ ਸ਼ਮਸ਼ੇਰ ਸਿੰਘ ਨੇ ਦੱਸਿਆ ਕਿ ਉਹਨਾਂ ਵੱਲੋਂ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਤੁਸੀਂ ਵੀ ਸੁਣੋ ਇਸ ਮੌਕੇ ਹੋਰ ਕੀ ਗਿਆ ਇਹਦੇ ਨੌਜਵਾਨ ਨੇ ਇਹਦੇ ਨਾਲ ਅਜੀ ਮੈਂ ਨਾਲ ਗੱਲ ਹੋਈ ਮੋਟਰਸਾਈਕਲ ਖੋ ਕੇ ਲੈ ਕੇ ਮੇਰੇ ਤੋਂ ਚਪੇੜੇ ਮਾਰ ਕੇ ਵਾਰ ਵਾਰ ਸੀ ਉਹਨਾਂ ਕੋਲੇ ਹਥਿਆਰ ਉਹ ਦਿਖਾ ਕੇ ਕਹਿੰਦੇ ਉਤਰ ਜਾ ਨਹੀਂ ਤਾਂ ਮਾਰ ਦਾਂਗੇ ਫੇ ਕੋਈ ਨਾ ਕੋਈ ਵਾਰਦਾਤ ਹੋ ਜਾਈ ਵਿੱਚ ਕਿੰਨੇ ਜਣੇ ਸੀਗੇ ਦੋ ਜਣੇ ਸੀਗੇ ਤੇ ਕਿਹੇ ਜੇ ਸੀਗੇ ਉਹ ਬਾਈਆਂ ਤਿੰਨ ਸਾਲ ਦੇ ਸੀਗੇ ਮੂੰਹ ਬੰਦੇ ਸੀਗੇ ਮੂੰਹ ਬੰਦੇ ਹੋਈ ਸੀਗੇ ਕਾਹਦੇ ਨਾਲ ਜੀ ਸਾਫੀਆਂ ਨਾਲ ਹੀ ਸੀਗੇ ਅੱਛਾ ਹਾਂਜੀ ਤੇ ਮੋਟਰਹੈੱਡ ਦਾ ਸਟੈਂਡ ਪਾਣ ਕੇ ਮੋਟਰਹੈੱਡ ਥੱਲੇ ਸੁੱਟ ਕੇ ਤੇ ਮੇਰਾ ਸਮਾਨ ਪਰੇ ਸੁੱਟ ਕੇ ਮੇਰਾ ਖੋ ਕੇ ਲੈ ਗਏ ਬਹੁਤ ਹਾਂਜੀ ਮੋਟਰਹੈੱਡ ਦੀ ਹਵਾ ਘੱਟ ਸੀ ਮੈਂ ਹੌਲੀ ਆਈ ਜਾਂਦਾ ਹਾਂ ਹਾਂਜੀ ਕੋਈ ਸਹੀ ਮੌਕੇ ਤੇ ਹਾਂਜੀ ਨਹੀਂ ਆਹ ਕੋਲ ਸੈਂਡ ਕੋਈ ਹਾਂ ਹੁਣ ਆਏ ਪੁਲਸ ਵਾਲੇ ਪੁਲਸ ਵਾਲੇ ਆਏ ਹੋਏ ਹਾਂਜੀ ਕੋਈ ਤੇਰੀ ਲਾਕ ਡਾਟ ਤਾਂ ਨਹੀਂ ਗਿਆ ਨਾ ਨਾ ਕੋਈ ਲਾਕ ਡਾਟ ਨਹੀਂ ਗਿਆ ਇੱਕ ਲੜਕਾ ਨੇ ਮੋਟਰਸਾਈਕਲ ਤੇ ਪੂਰੀ ਹਵਾ ਜੀ ਘੱਟ ਸੀ ਨੇ ਕਿ ਮੈਂ ਹਵਾ ਭਰਾ ਲਵਾ ਮੈਂ ਇਧਰੋਂ ਆਰਐਸਬਸਟਿੰਗ ਵਾਲੀ ਸੈਕਟਰ ਤੋਂ ਤੇ ਸਵਰਨਪੁਰ ਤੋਂ ਆ ਜਿਹੜਾ ਪੁਆਇੰਟ ਹੈਗਾ ਪਿੱਛੇ ਤੁਸੀਂ ਕਵਰ ਕੀਤਾ ਹੈਗਾ ਇੱਥੇ ਦੋ ਬੰਦੇ ਨੇ ਇਹਨੂੰ ਰੋਕੇ ਨੂੰ ਕਹਿੰਦੇ ਮੋਟਰਸਾਈਕਲ ਦੇ ਤੇ ਇਹਦੇ ਦੱਸਨ ਦਾ ਕਿਨੇ ਕਹਿੰਦਾ ਥੋੜਾ ਕੱਪੜਾ ਚੱਕ ਕੇ ਲਗਾਇਆ ਸੀ ਸਾਡੇ ਕੋਲੇ ਵਿਪਨ ਹੈ ਇਹਦਾ ਜਿਹੜਾ 17 ਮਾਡਲ ਸੀ ਉਸ ਸਪਲੈਂਡਰ ਮੋਟਰਸਾਈਕਲ ਕੋਲ ਵੀ ਲੱਗਦਾ ਮਤਲਬ ਕਿਤਨੀ ਕਾਰਵਾਈ ਕੀਤੀ ਸੀ ਸੀਸੀਟੀਵੀ ਹਾਲਜੇ ਸੀ ਮੌਕੇ ਤੇ ਆ ਗਏ ਨੇ ਕਾਰਵਾਈ ਕਰ ਰਹੇ ਨੇ ਬੰਦੇ ਖੜਾਗੇ ਕੀ ਇਹੇ ਦੰਪਤਾ ਹੈ ਦੰਪਤਾ ਕਿੰਦਾ ਨਹੀਂ ਅਸੀਂ ਲੱਗਦਾ ਰੋਕੋ ਦੇਖਣ ਕਿੰਦਾ ਲੱਗਦਾ ਹਾਂ ਕਾਲੇ ਰੰਗ ਦਾ ਕਿਹੜਾ ਰੰਗਣਾ ਇਹ ਉਹ ਤਾਂ ਨਹੀਂ ਖੋਲ ਦਿੱਤਾ ਕੈਮਰੇ ਵੀ ਸੀ ਤੇਰੇ ਕੋਲ ਸੈਨੇ 2 ਪੁਆਇੰਟ ਤੇ ਵੀ ਚੈੱਕ ਕਰਾ ਲਓ ਕੀ ਗੱਲ ਹੋਈ ਤੇਰੇ ਨਾਲ ਅੱਜ ਮੇਰੇ ਨਾਲ ਗੱਲ ਹੋਈ ਇਹ ਮੋਟਰਸਾਈਕਲ ਖੋ ਕੇ ਲੈ ਕੇ ਮੇਰੇ ਤੋਂ ਚਪੇੜੇ ਮਾਰ ਕੇ ਵਾਰ ਵਾਰ ਸੀ ਉਹਨਾਂ ਕੋਲੇ ਅਸਲਾ ਉਹ ਦਿਖਾ ਕੇ ਕਹਿੰਦੇ ਉੱਤਰ ਜਾ ਨਹੀਂ ਤਾਂ ਮਾਰ ਦਾਂਗੇ ਵੀ ਕੋਈ ਨਾ ਕੋਈ ਵਾਰ ਦਾਤ ਹੋ ਜਾਵੇ ਇੱਥੇ ਕਿੰਨੇ ਜਣੇ ਸੀਗੇ ਦੋ ਜਣੇ ਸੀਗੇ ਤੇ ਕਿਹੇ ਜੇ ਸੀਗੇ ਉਹ ਬਾਈਆਂ 3-4 ਸਾਲਾਂ ਦੇ ਸੀਗੇ ਮੂੰਹ ਬੰਦੇ ਸੀਗੇ ਮੂੰਹ ਬੰਦੇ ਹੋਈ ਸੀਗੇ ਕਾਹਦੇ ਨਾਲ ਤੇ ਸਾਥੀਆਂ ਨਾਲ ਹੀ ਸੀਗੇ ਅੱਛਾ ਹਾਂਜੀ ਤੇ ਮੋਟਰਹੈੱਲ ਦਾ ਸਟੈਂਡ ਪਾਣ ਕੇ ਮੋਟਰਹੈੱਲ ਥੱਲੇ ਸੁੱਟ ਕੇ ਤੇ ਮੇਰਾ ਸਮਾਨ ਪਰੇ ਸੁੱਟ ਕੇ ਮੇਰਾ ਖੋ ਕੇ ਲੈ ਗਏ ਬਹੁਤ ਸਾਫ ਹਾਂਜੀ ਮੋਟਰਹੈੱਲ ਦੀ ਹਵਾ ਘੱਟ ਸੀ ਮੈਂ ਹੌਲੀ ਆਈ ਜਾਂਦਾ ਸੀ ਹਾਂਜੀ ਹੁਣ ਸਹੀ ਮੌਕੇ ਤੇ ਹਾਂਜੀ ਨਹੀਂ ਹੁਣ ਆਏ ਪੁੱਸਲੇ ਪੁੱਸਲੇ ਆਏ ਹੋਏ ਹਾਂਜੀ ਕੋਈ ਤੇਰੀ ਲਾਕ ਡਾਟ ਤਾਂ ਨਹੀਂ ਯਾਰ ਨਾ ਨਾ ਕੋਈ ਲਾਕ ਡਾਟ ਨਹੀਂ